ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਉ। ਪਨੀਆਂ ਸਾਧਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਗਊ ਭੈਸ ਮੰਗੋ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਤਿਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਅਸੀਂ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ।
ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਦੀ ਹਜ਼ੂਰੀ ਵਿੱਚ ਬੈਠ ਕੇ ਅਸੀਂ ਪਾਵਨ ਮੁਖਵਾਕ ਰਾਹੀਂ ਆਪਣੇ ਇਸ ਮਨੁੱਖਾ ਜਨਮ ਨੂੰ ਸਵਾਰ ਰਹੇ ਹਾਂ। ਅੱਜ ਦਾ ਪਾਵਨ ਪਵਿੱਤਰ ਬਚਨ ਧੰਨ ਧੰਨ ਭਗਤ ਧੰਨਾ ਜੀ ਤਿਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦੇ ਅੰਦਰ ਪਾਵਨ ਅੰਗ 695 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਭਗਤ ਧੰਨਾ ਜੀ ਨੇ ਜੋ ਸਾਨੂੰ ਸਿੱਖਿਆ ਬਖਸ਼ੀ ਹੈ ਕਿ ਆਪਾਂ ਜੇ ਮੰਗਤੇ ਬਣਨਾ ਹੈ ਤੇ ਗੁਰੂ ਪਰਮਾਤਮਾ ਦੇ ਬਣਨਾ ਹੈ, ਸੰਸਾਰ ਦੇ ਨਹੀਂ। ਸੰਸਾਰ ਮੁਤਾਬਕ ਜੇਕਰ ਅਸੀਂ ਮੰਗਣ ਤੁਰ ਪਏ, ਕਿਉਂਕਿ ਇੱਕ ਮੰਗਤਾ ਦੂਜੇ ਮੰਗਤੇ ਨੂੰ ਕੀ ਦੇ ਸਕਦਾ ਹੈ। ਇਸ ਲਈ ਭਗਤ ਧੰਨਾ ਜੀ ਕਹਿਣ ਲੱਗੇ, ਜਦੋਂ ਵੀ ਮੰਗਣਾ ਹੈ ਗੁਰੂ ਅੱਗੇ ਅਰਦਾਸ ਕਰਨੀ ਹੈ ਜਾਂ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ। ਇਹ ਅਰਦਾਸ ਕਰਨ ਦਾ ਤਰੀਕਾ ਕੀ ਹੈ? ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਰਦਾਸ ਅੱਖਰ ਆਉਂਦਾ ਹੈ ਤੇ ਉਸ ਵਕਤ ਹੀ ਸਿਆਣੇ ਜਿਹੜੇ ਪੁਰਖ ਨੇ ਉਹਨਾਂ ਨੇ ਇੱਕ ਬੜੀ ਪਿਆਰੀ ਗੱਲ ਕਹੀ ਹੈ। ਅਰਦਾਸ ਕਰਨ ਲੱਗਿਆਂ ਤੁਹਾਡੇ ਅੰਦਰ ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੈ। ਜਿਹਦੇ ਸਨਮੁਖ ਅਸੀਂ ਅਰਦਾਸ ਕਰ ਰਹੇ ਹਾਂ ਉਸ ਪ੍ਰਤੀ ਵਿਸ਼ਵਾਸ ਬਹੁਤ ਜ਼ਰੂਰੀ ਹੈ। ਤੇ ਦੂਜਾ ਗੁਣ ਜਿਹੜਾ ਦੱਸਿਆ ਹੈ, ਕਹਿਣ ਲੱਗੇ ਵਿਸ਼ਵਾਸ ਦੇ ਨਾਲ ਨਾਲ ਫਿਰ ਤੁਸੀਂ ਆਸ ਵੀ ਰੱਖਣੀ ਹੈ।
ਤੀਜਾ ਗੁਣ ਵੀ ਫਿਰ ਦੱਸਿਆ, ਕਹਿੰਦੇ ਵਿਸ਼ਵਾਸ ਹੋਵੇ, ਅਰਦਾਸ ਕਰੋ ਗੁਰੂ ਦੇ ਚਰਨਾਂ ਵਿੱਚ ਖੜੇ ਹੋ ਕੇ, ਪਰ ਜੇ ਅੰਦਰ ਹੀ ਡਾਵਾਂ ਡੋਲ ਹੈ, ਅੰਦਰ ਹੀ ਹਿੱਲਿਆ ਫਿਰਦਾ ਹੈ, ਭਾਵ ਕਦੀ ਇੱਧਰ ਕਦੀ ਉੱਧਰ ਭਟਕਣਾ ਵਿੱਚ ਪਿਆ ਹੋਇਆ ਹੈ, ਫਿਰ ਦੱਸੋ ਗੁਰੂ ਵੀ ਕੀ ਕਰੇ। ਵਿਸ਼ਵਾਸ ਤੋਂ ਬਾਅਦ ਆਸ ਆਪਣੇ ਅੰਦਰ ਬੰਨ੍ਹ ਕੇ ਰੱਖੋ ਕਿ ਮੈਂ ਆਪਣੇ ਗੁਰੂ ਅੱਗੇ ਵਿਸ਼ਵਾਸ ਰੱਖ ਕੇ ਜਿਹੜਾ ਹੈ ਅਰਦਾਸ ਕੀਤੀ ਹੈ ਤੇ ਮੈਨੂੰ ਆਸ ਹੈ ਕਿ ਮੇਰੀ ਅਰਦਾਸ ਜ਼ਰੂਰ ਸੁਣੀ ਜਾਏਗੀ। ਕਿਉਂਕਿ ਪਾਵਨ ਬਾਣੀ ਦਾ ਬਚਨ ਵੀ ਹੈ, ਕਬੀਰ ਆਸਾ ਕਰੀਏ RAM ਕੀ ਅਵਰੈ ਆਸ ਨਿਰਾਸ। ਕਹਿੰਦੇ ਜੇ ਆਸ ਰੱਖਣੀ ਹੈ ਤੇ ਗੁਰੂ ਪਰਮਾਤਮਾ ਦੀ ਰੱਖੀ, ਬਾਕੀ ਆਸਾਵਾਂ ਜਿਹੜੀਆਂ ਨੇ ਨਾ ਉਹ ਕਿਤੇ ਨਾ ਕਿਤੇ ਤੈਨੂੰ ਨਿਰਾਸ਼ ਕਰਨਗੀਆਂ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਇਹ ਗੱਲ ਸਪਸ਼ਟ ਕੀਤੀ ਹੈ, ਬਚਨ ਤੁਹਾਨੂੰ ਯਾਦ ਹੈ, ਇਹ ਆਸ ਪ੍ਰਥਾਈ ਹੈ। ਅਸੀਂ ਵਿਸ਼ਵਾਸ ਰੱਖ ਕੇ ਇਹ ਗੱਲ ਕਹਿੰਦੇ ਹਾਂ, ਮਾਲਕ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਸਿੱਧੀ ਗੱਲ ਕਹੀ ਹੈ ਕਿ ਜੋ ਤੂੰ ਕਰੇਗਾ ਉਹੀ ਹੋਏਗਾ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਮੈਨੂੰ ਵਿਸ਼ਵਾਸ ਹੈ ਤੇਰੇ ਤੋਂ ਉੱਤੇ ਕੋਈ ਹੈ ਹੀ ਨਹੀਂ। ਇਸ ਕਰਕੇ ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਮੈਂ ਆਪਣੇ ਅੰਦਰ ਤੇਰਾ ਹੀ ਆਸਰਾ ਰੱਖਿਆ ਹੋਇਆ, ਤੇਰੇ ਤੇ ਭਰੋਸਾ ਹੈ, ਤੇਰੇ ਤੇ ਆਸ ਰੱਖੀ ਹੋਈ। ਤੇ ਜਿਨ੍ਹਾਂ ਦੇ ਅੰਦਰ ਇਹ ਦ੍ਰਿੜਤਾ ਹੁੰਦੀ ਹੈ ਨਾ, ਫਿਰ ਪਰਮਾਤਮਾ ਬੜੀ ਕਿਰਪਾ ਕਰਦਾ ਹੈ ਉਹਨਾਂ ਤੇ। ਅੱਗੇ ਵੀ ਗੁਣ ਦੱਸੇ ਨੇ, ਇਹ ਤੋਂ ਬਾਅਦ ਵੀ ਕਹਿੰਦੇ ਵਿਸ਼ਵਾਸ ਤੋਂ ਬਾਅਦ ਆਸ ਆਉਂਦਾ ਹੈ, ਆਸ ਤੋਂ ਬਾਅਦ ਜਿਹੜਾ ਹੈ ਤੁਹਾਡੇ ਅੰਦਰ ਸਬਰ ਵਾਲੀ ਅਵਸਥਾ ਬੜੀ ਹੋਣੀ ਜ਼ਰੂਰੀ ਹੈ। ਸਬਰ ਸਿਦਕ ਦੇ ਨਾਲ ਤੁਸੀਂ ਭਰੇ ਹੋਣੇ ਜ਼ਰੂਰੀ। ਇਹ ਨਹੀਂ ਕਿ ਮੈਂ ਅੱਜ ਖੜ੍ਹੇ ਹੋ ਕੇ ਅਰਦਾਸ ਕੀਤੀ ਹੈ ਤੇ ਅੱਜ ਹੀ ਮੇਰੀ ਅਰਦਾਸ ਪੂਰੀ ਹੋ ਜਾਵੇ। ਸਬਰ ਦਾ ਹੋਣਾ ਵੀ ਬੜਾ ਜ਼ਰੂਰੀ ਹੈ।
ਤੇ ਆਪਾਂ ਕਈ ਵਾਰਾਂ ਇਸ ਉਦਾਹਰਣ ਨੂੰ ਵੀ ਸਮਝਿਆ ਹੈ। ਕੋਈ ਵੀ ਉਦਾਹਰਣ ਲੈ ਲਓ, ਚਲੋ ਕਿਸਾਨ ਦੀ ਉਦਾਹਰਣ ਤੇ ਆਪਾਂ ਕਈ ਵਾਰਾਂ ਲਈ ਹੈ, ਮੈਂ ਘਰ ਦੀ ਉਦਾਹਰਣ ਦਿੰਦਾ ਤੁਹਾਨੂੰ। ਜੇ ਅਸੀਂ ਚੁੱਲ੍ਹੇ 'ਤੇ ਸਬਜ਼ੀ ਬਣਾਉਣ ਵਾਸਤੇ ਜਿਹੜਾ ਰੱਖਦੇ ਹਾਂ ਨਾ, ਉਹਦੇ ਵਾਸਤੇ ਵੀ ਸਾਨੂੰ ਸਬਰ ਰੱਖਣਾ ਪੈਂਦਾ। ਇਹ ਨਹੀਂ ਕਿ ਰੱਖੀ ਹੈ ਤੇ ਉਸੇ ਵੇਲੇ ਪੱਕ ਜਾਏਗੀ, ਇੱਦਾਂ ਤੇ ਨਹੀਂ ਹੁੰਦਾ। ਰੋਟੀ ਵੇਲ ਕੇ ਅਸੀਂ ਤਵੇ 'ਤੇ ਪਾਈ ਹੈ, ਸਾਨੂੰ ਕੁਝ ਸਮੇਂ ਲਈ ਸਬਰ ਰੱਖਣਾ ਪਏਗਾ। ਕੱਚੀ ਹੈ ਤੇ ਇਹਨੇ ਸਮਾਂ ਪਾ ਕੇ ਪੱਕੀ ਹੋਣਾ ਹੈ। ਇਹ ਤੇ ਹੈ ਨਹੀਂ ਕਿ ਅਸੀਂ ਵੇਲ ਕੇ ਪਾਈ ਹੈ ਉਸੇ ਵੇਲੇ ਲਾਹ ਲਈ, ਇੱਦਾਂ ਤੇ ਨਹੀਂ ਹੈ। ਉਸ ਵਕਤ ਵੀ ਸਾਨੂੰ ਸਬਰ ਰੱਖਣਾ ਪੈਂਦਾ। ਫਿਰ ਅਰਦਾਸ ਵੇਲੇ ਕਿਉਂ ਨਹੀਂ? ਤੇ ਅਗਲਾ ਗੁਣ ਬੜਾ ਪਿਆਰਾ ਹੈ, ਵਿਸ਼ਵਾਸ, ਆਸ, ਸਬਰ ਤੇ ਅਖੀਰਲਾ ਹੈ ਸਮਰਪਣ। ਆਪਣਾ ਆਪ ਅਰਪਣ ਕਰਕੇ ਅਰਦਾਸ ਕਰੇ, ਜਿਹਨੂੰ ਆਪਾਂ ਇੱਦਾਂ ਪੜ੍ਹਦੇ ਹਾਂ, ਸਿੱਖਦੇ ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੋਲੋਂ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਅਰਦਾਸ ਕਰਨ ਲੱਗਿਆਂ ਸਮਰਪਣ ਦਾ ਹੋਣਾ ਵੀ, ਸਮਰਪਣ ਤੋਂ ਭਾਵ ਕਿ ਆਪਣੇ ਆਪ ਨੂੰ ਡੈਡੀਕੇਟ ਕਰਨਾ, ਆਤਮ ਸਮਰਪਣ ਕਰ ਦੇਣਾ ਕਿ ਮੇਰਾ ਕੁਛ ਨਹੀਂ ਹੈ ਜੀ, ਸਭ ਕੁਛ ਤੁਸੀਂ ਹੀ ਹੋ ਤੇ ਤੁਹਾਡੇ ਚਰਨਾਂ ਵਿੱਚ ਹੀ ਅਰਦਾਸ ਹੈ। ਇਹ ਗੁਣ ਸਾਡੇ ਅੰਦਰ ਆ ਗਏ ਨਾ, ਉਦਣ ਹੀ ਅਰਦਾਸ ਪੂਰੀ ਹੋ ਜਾਏਗੀ। ਮਹਾਰਾਜਾ ਰਣਜੀਤ ਸਿੰਘ ਜੀ ਆਏ, ਆਪਾਂ ਕਈ ਵਾਰ ਇਹ ਉਦਾਹਰਣ ਲਈ ਹੈ। ਆ ਕੇ ਕਹਿਣ ਲੱਗੇ ਬੁੱਧੂ ਸਾਹਿਬ ਕਿੱਥੇ ਨੇ, ਜੋ ਉਸ ਵਕਤ ਕਹਿ ਲਓ ਕਿ ਉਸ ਸਥਾਨ ਦੇ ਹੈੱਡ ਗ੍ਰੰਥੀ ਕਹਿ ਲਓ ਜਾਂ ਸੇਵਾਦਾਰ ਕਹਿ ਲਓ। ਤੇ ਜਦੋਂ ਭਾਈ ਬੁੱਧੂ ਜੀ ਮਿਲੇ ਨੇ ਤੇ ਬੜੀ ਸਿਦਕ ਵਾਲੀ ਰੂਹ ਹੈ ਉਹ।
ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਕਿ ਬੁੱਧੂ ਸਾਹਿਬ ਨੂੰ ਮਿਲਣਾ ਹੈ, ਤੇ ਭਾਈ ਬੁੱਧੂ ਜੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਲਿਜਾ ਕੇ ਇਸ਼ਾਰਾ ਕਰਦੇ ਨੇ, ਸਾਹਿਬ ਆ ਬੈਠੇ ਨੇ ਤੇ ਬੁੱਧੂ ਤੁਹਾਡੇ ਸਾਹਮਣੇ, ਦੱਸੋ ਕੀ ਹੈ। ਬੜੀ ਪਿਆਰੀ ਰੂਹ ਤੇ ਜੋ ਸ਼ਬਦਾਵਲੀ ਵਰਤੀ ਉਹ ਹਿਰਦੇ ਨੂੰ ਕਹਿ ਲਓ ਕਿ ਬੜਾ ਪ੍ਰਭਾਵ ਪਾਉਂਦੀ ਹੈ। ਕਹਿੰਦੇ ਸਾਹਿਬ ਇਹ ਨੇ, ਬੁੱਧੂ ਮੈਂ, ਦੱਸੋ। ਕਹਿੰਦੇ ਅਸੀਂ ਜਾਣਾ ਜੰਗੇ ਮੈਦਾਨ ਤੇ ਮੈਂ ਚਾਹੁੰਦਾ ਹਾਂ ਕਿ ਸਾਡੀ ਜਿੱਤ ਜਿਹੜੀ ਹੈ ਉੱਥੇ ਹੋਵੇ ਤੇ ਆਪ ਅਰਦਾਸ ਕਰ। ਕਹਿੰਦੇ ਜ਼ਰੂਰ। ਉੱਥੇ ਸ਼ਬਦਾਵਲੀ ਵੇਖੋ ਕੈਸੀ ਵਰਤੀ, ਸਿੱਧੀ ਜਿਹੀ ਭਾਸ਼ਾ ਵਿੱਚ ਇੱਕ ਗੱਲ ਕਹੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਮੇਂ ਦਾ ਮਹਾਰਾਜਾ ਮੰਗਤਾ ਬਣ ਕੇ ਤੁਹਾਡੇ ਦਰ ਤੇ ਆਇਆ ਏ, ਇਹਦੀ ਝੋਲੀ ਵਿੱਚ ਜਿੱਤ ਦੀ ਦਾਤ ਪਾਓ। ਚਲੋ ਗਏ ਨੇ ਜੰਗੇ ਮੈਦਾਨ, ਉੱਥੇ ਜਾ ਕੇ ਜਿਹੜਾ ਹੈ ਕਹਿ ਲਓ ਭਿੜਤ ਹੋਈ ਹੈ, ਉਸ ਜੰਗ ਦੇ ਵਿੱਚ ਫਤਿਹ ਪ੍ਰਾਪਤ ਹੋਈ ਹੈ। ਸਮਾਂ ਪਾ ਕੇ ਫਿਰ ਉਸੇ ਸਥਾਨ ਤੇ ਆ ਕੇ ਅੱਜ ਕਹਿੰਦੇ ਨੇ ਕਿ ਅਸੀਂ ਬਹੁਤ ਖੁਸ਼ ਹਾਂ, ਦੱਸੋ ਕੀ ਤੁਹਾਨੂੰ ਚਾਹੀਦਾ ਹੈ। ਭਾਈ ਬੁੱਧੂ ਜੀ ਨੇ ਤੇ ਬੜੇ ਸਿਦਕ ਵਾਲੇ ਸਨ, ਕਹਿੰਦੇ ਕਿ ਫਿਰ ਬਾਂਹ ਫੜ ਕੇ ਤੇ ਹਜ਼ੂਰੀ ਵਿੱਚ ਲੈ ਗਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਇੱਕ ਬੇਨਤੀ ਕੀਤੀ। ਕਹਿੰਦੇ ਸਤਿਗੁਰੂ ਵੇਖੋ, ਕੱਲ੍ਹ ਮੰਗਤਾ ਬਣ ਕੇ ਮੰਗਣ ਆਇਆ ਸੀ, ਅੱਜ ਮਹਾਰਾਜਾ ਬਣ ਕੇ ਜਿਹੜਾ ਹੈ ਇਹ ਸਾਨੂੰ ਕੁਛ ਦੇ ਰਿਹਾ ਹੈ। ਉੱਥੇ ਬੜੀ ਗੱਲ ਕਹਿ ਲਓ ਕਿ ਹਿਰਦੇ ਵਿੱਚ ਵੱਜੀ ਉਹਨਾਂ ਦੇ। ਕਹਿੰਦੇ ਮੈਂ ਕੀ ਬੋਲ ਗਿਆ। ਮੇਰੇ ਕਹਿਣ ਤੋਂ ਭਾਵ ਇਹ ਹੈ ਸਾਡੇ ਅੰਦਰ ਇਹ ਅਵਸਥਾ ਹੋਣੀ ਚਾਹੀਦੀ ਹੈ। ਹਾਲਾਂਕਿ ਰੱਬੀ ਬਾਣੀ ਅੰਦਰ ਬੇਅੰਤ ਜਗ੍ਹਾ ਤੇ ਅਰਦਾਸ ਪ੍ਰਥਾ ਇਹ ਬੜੇ ਬਚਨ ਵਰਤੇ ਹੈ। ਹਜ਼ੂਰ ਹਾਜ਼ਰ ਅਰਦਾਸ, ਰੱਬ ਤੇ ਕੋਲ ਹੀ ਹੈ, ਪਰ ਤੇਰੀ ਹਾਜ਼ਰੀ ਤੇਰੇ ਕੋਲ ਨਹੀਂ ਹੈਗੀ। ਇਹੋ ਹੀ ਕਾਰਨ ਹੈ ਕਿ ਅਰਦਾਸ ਪੂਰੀ ਨਹੀਂ ਹੁੰਦੀ। ਤੇ ਜਿੱਦਣ ਇਹ ਗੁਣ ਸਾਡੇ ਅੰਦਰ ਆ ਜਾਣਗੇ ਨਾ, ਪੰਜਵੇਂ ਪਾਤਸ਼ਾਹ ਜੀ ਦਾ ਵੀ ਬੜਾ ਪਿਆਰਾ ਬਚਨ ਹੈ ਇੱਕ, ਕਹਿੰਦੇ ਤਉ ਮੈਂ ਆਇਆ ਸ਼ਰਣੀ ਆਇਆ, ਰੱਬ ਜੀ ਮੈਂ ਤੁਹਾਡੀ ਸ਼ਰਨ ਵਿੱਚ ਆਇਆ, ਭਰੋਸੇ ਆਇਆ ਕਿਰਪਾ ਆਇਆ, ਜਿਉ ਭਾਵੈ ਤਿਉ ਰਾਖੋ ਸੁਆਮੀ ਮਾਰਗ ਗੁਰਹਿ ਪਠਾਇਆ। ਹੁਣ ਕਿਰਪਾ ਕਰਕੇ ਤੂੰ ਰੱਖ ਲੈ, ਗੁਰੂ ਨੇ ਤੁਹਾਡੇ ਕੋਲ ਭੇਜਿਆ ਹੈ ਤੇ ਇੱਕ ਭਰੋਸਾ ਰੱਖ ਕੇ ਅਸੀਂ ਤੁਹਾਡੇ ਕੋਲ ਆਏ ਹਾਂ, ਮੇਰੇ ਤੇ ਕਿਰਪਾ ਕਰ ਦਿਓ।
ਤੇ ਜਦੋਂ ਇਸ ਪ੍ਰਕਾਰ ਅਰਦਾਸ ਹੋਏਗੀ, ਮਾਲਕ ਕਿਉਂ ਨਹੀਂ ਸੁਣੇਗਾ? ਮੈਨੂੰ ਪੂਰਾ ਵਿਸ਼ਵਾਸ ਹੈ ਜੀ, ਮੈਂ ਕਹਾਂ ਮਾਲਕ ਜੀ ਪੂਰਾ ਵਿਸ਼ਵਾਸ ਹੈ ਮੈਨੂੰ, ਪੂਰੀ ਆਸ ਹੈ ਤੁਹਾਡੇ ਤੇ। ਇਸ ਪ੍ਰਕਾਰ ਜਿਹੜਾ ਹੈ ਮੈਂ ਸਬਰ ਵਿੱਚ ਰਵਾਂਗਾ, ਪਰ ਮੈਂ ਤੇਰੇ ਦਰ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਂਦਾ। ਮੰਗਣਾ ਤੇਰੇ ਤੋਂ ਹੀ ਹੈ, ਦੇਣਾ ਹੈ ਨਹੀਂ ਦੇਣਾ ਤੇਰੀ ਮਰਜ਼ੀ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਰੱਖ ਲੈ ਭਾਵੇਂ ਮਾਰ ਦੇ, ਤੇਰੀ ਸ਼ਰਨ ਵਿੱਚ ਆ ਗਿਆ। ਤੇ ਸਬਰ ਵਿੱਚ ਚੱਲੋਗੇ ਤੇ ਫਲ ਪ੍ਰਾਪਤ ਹੋ ਜਾਏਗਾ ਤੁਹਾਨੂੰ। ਤੇ ਜੇ ਕਾਹਲੀ ਕਰਾਂਗੇ, ਧਰਮ ਦੀ ਦੁਨੀਆ ਅੰਦਰ ਕਾਹਲੀ ਨਹੀਂ, ਛੇਤੀ ਨਹੀਂ। ਤੇ ਜੇਕਰ ਅਸਲ ਦੇ ਵਿੱਚ ਅਸੀਂ ਛੇਤੀ ਕਰਾਂਗੇ ਫਿਰ ਵਾਂਝੇ ਰਹਿ ਜਾਵਾਂਗੇ, ਖਾਲੀ ਰਹਿ ਜਾਵਾਂਗੇ, ਕੁਛ ਨਹੀਂ ਮਿਲੇਗਾ, ਕਿਉਂਕਿ ਮਾਲਕ ਹਿਰਦਾ ਵੇਂਹਦਾ। ਤੇ ਇਸ ਲਈ ਜਿਹੜਾ ਹੈ ਇਹ ਗੁਣ ਜਦੋਂ ਸਾਡੇ ਅੰਦਰ ਆ ਗਏ, ਉਦਣ ਹੀ ਸਾਡੀ ਅਰਦਾਸ ਪੂਰੀ ਹੋ ਜਾਏਗੀ। ਤੇ ਅਸੀਂ ਆਪਣੇ ਅੰਦਰ ਵੇਖ ਲਈਏ ਆਹ ਗੁਣ ਹੈਗੇ ਕਿ ਨਹੀਂ ਹੈਗੇ। ਭਗਤ ਧੰਨਾ ਜੀ ਦੇ ਅੰਦਰ ਇਹ ਗੁਣ ਹੈਗੇ ਨੇ ਜੋ ਸਾਨੂੰ ਸਿੱਖਿਆ ਦ੍ਰਿੜ ਕਰਵਾ ਰਹੇ ਨੇ। ਕੀ ਕਹਿੰਦੇ ਨੇ? ਗੋਪਾਲ ਤੇਰਾ ਆਰਤਾ। ਆਰਤਾ ਤਾਂ ਅਰਥ ਹੁੰਦਾ ਹੈ ਮੰਗਤਾ, ਆਰਤ ਤੋਂ ਬਣਿਆ। ਰੱਬ ਜੀ ਅਸੀਂ ਤੇਰੇ ਦਰ ਦੇ ਮੰਗਤੇ ਹਾਂ। ਗੋਪਾਲ ਦਾ ਅਰਥ ਹੁੰਦਾ ਧਰਤੀ ਨੂੰ ਪਾਲਣ ਵਾਲਾ ਰੱਬ। ਰੱਬ ਜੀ ਅਸੀਂ ਤੇਰੇ ਦਰ ਦੇ ਮੰਗਤੇ ਹਾਂ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਕਹਿੰਦੇ ਜੋ ਤੁਹਾਡੀ ਭਗਤੀ ਕਰਦੇ ਨੇ ਨਾ, ਤੇ ਮੈਨੂੰ ਵਿਸ਼ਵਾਸ ਹੈ ਕਿ ਤੁਸੀਂ ਉਹਨਾਂ ਦੇ ਕਾਰਜ ਸਵਾਰਦੇ ਹੋ। ਇਹ ਵੀ ਗੱਲ ਰੱਖ ਦਿੱਤੀ, ਕੇਵਲ ਇੱਛਾਵਾਂ ਹੀ ਨਾ ਨਾ ਆਪਣੀ ਅੱਗੇ ਰੱਖੀਏ ਅਸੀਂ, ਭਗਤੀ ਨਾ ਕਰੀਏ, ਸੇਵਾ ਨਾ ਕਰੀਏ, ਸਿਮਰਨ ਨਾ ਕਰੀਏ, ਅਸੀਂ ਕੋਈ ਪਾਠ ਪੂਜਾ ਜਾਂ ਸ਼ੁਭ ਗੁਣ ਸਾਡੇ ਕੋਲ ਨਾ ਹੋਣ ਤੇ ਆਪਾਂ ਕੀ ਸਾਡੀ ਇੱਛਾ ਪੂਰੀ ਹੁੰਦੀ ਜਾਵੇ, ਹੁੰਦੀ ਜਾਵੇ। ਤੇ ਭਗਤ ਧੰਨਾ ਜੀ ਕਹਿਣ ਲੱਗੇ ਐਸਾ ਨਹੀਂ, ਮੈਂ ਇਹ ਵੀ ਕਹਾਂਗਾ ਜੋ ਤੁਹਾਡੀ ਭਗਤੀ ਕਰਦੇ ਨੇ ਤੁਸੀਂ ਉਹਨਾਂ ਦੇ ਕਾਰਜ ਸਵਾਰਦੇ ਹੋ। ਕਾਰਜ ਸਵਾਰਨ ਵਾਸਤੇ ਸਾਨੂੰ ਭਗਤੀ ਕਰਨੀ ਪਏਗੀ, ਕਿਉਂਕਿ ਭਗਤ ਬਿਨਾਂ ਬਹੁਤ ਡੂਬੇ ਸਿਆਣੇ। ਇਸ ਕਰਕੇ ਜਿਹੜਾ ਹੈ ਭਗਤ ਜੀ ਕਹਿਣ ਲੱਗੇ ਉਹਨਾਂ ਦੇ ਕਾਰਜ ਆਪ ਜੀ ਸਵਾਰਦੇ ਹੋ।
ਰਹਾਉ ਦਾਲ ਸੀਧਾ ਮਾਂਗੂ ਘੀਓ।
ਮੈਂ ਵੀ ਤੇਰੇ ਦਰ ਤੇ ਆ ਗਿਆ ਹੁਣ।
ਮੇਰੀਆਂ ਕੋਈ ਇੱਛਾਵਾਂ ਬਹੁਤੀਆਂ ਨਹੀਂ ਹੈਗੀਆਂ, ਮੈਂ ਤੇ ਇਸ ਸਰੀਰ ਨੂੰ ਚਲਾਉਣਾ ਤੇ ਇਸ ਸਰੀਰ ਨੂੰ ਚਲਾਉਣ ਵਾਸਤੇ ਮੈਨੂੰ ਥੋੜ੍ਹਾ ਬਹੁਤ ਕੁਛ ਚਾਹੀਦਾ। ਮੈਂ ਨਹੀਂ ਕਹਾਂਗਾ ਕਿ ਮੈਂ ਇੰਨਾ ਮੈਨੂੰ ਦੇ ਦਿਓ ਕਿ ਮੈਂ ਅਗਲੀ ਪੀੜ੍ਹੀ ਵਾਸਤੇ ਵੀ ਜੋੜ ਲਵਾਂ, ਉੱਥੋਂ ਅਗਲੀ ਵਾਸਤੇ ਵੀ ਜੋੜ ਲਵਾਂ, ਮੈਨੂੰ ਇੰਨਾ ਨਹੀਂ ਚਾਹੀਦਾ। ਮੈਨੂੰ ਮੇਰਾ ਸਰੀਰ ਚਲਾਉਣਾ ਹੈ ਤੇ ਉਸ ਸਰੀਰ ਨੂੰ ਚਲਾਉਣ ਵਾਸਤੇ ਮੈਂ ਤੁਹਾਡੇ ਦਰ 'ਤੇ ਆ ਕੇ ਮੰਗਦਾ ਹਾਂ, ਤੁਸੀਂ ਕਿਰਪਾ ਕਰ ਦਿਓ, ਰਹਿਮਤ ਹੋ ਜਾਏਗੀ। ਇਹ ਕਹਿ ਲਓ ਕਿ ਜਿਨ੍ਹਾਂ ਅੰਦਰ ਭਰੋਸਾ ਹੁੰਦਾ ਨਾ, ਵਿਸ਼ਵਾਸ, ਉਹੀ ਗੱਲ ਕਹਿੰਦੇ ਨੇ। ਰਾਤ ਦੇ ਦੀਵਾਨਾਂ ਵਿੱਚ ਇੱਕ ਪ੍ਰਸੰਗ ਚੱਲ ਰਿਹਾ ਹੈ ਭਾਈ ਸੱਤਾ ਤੇ ਭਾਈ ਬਲਵੰਡ ਜੀ ਦਾ। ਕੀਰਤਨ ਕਰਦਿਆਂ ਕਰਦਿਆਂ ਹੰਕਾਰੀ ਹੋ ਗਏ। ਗੁਰੂ ਸਾਹਿਬ ਜੀ ਨੂੰ ਕਹਿੰਦੇ, ਸਾਰੀ ਭੇਟਾ ਹੁਣ ਸਾਨੂੰ ਦਿਆ ਕਰੋ, ਕਿਉਂਕਿ ਸਾਡੇ ਰਾਹੀਂ ਸੰਗਤ ਜੁੜਦੀ ਹੈ। ਸਾਡਾ ਕੀਰਤਨ ਚੰਗਾ ਹੈ, ਸਾਡਾ ਉਚਾਰਨ ਚੰਗਾ ਹੈ, ਸਾਡੀ ਸੁਰ ਚੰਗੀ ਹੈ, ਤੁਹਾਨੂੰ ਕੌਣ ਪੁੱਛਦਾ? ਤੇ ਇਹ 2 ਦਿਨ ਅਗਲੇ ਆਏ ਨਹੀਂ। ਭੈਣ ਦਾ ਵਿਆਹ ਸੀ, ਸਤਿਗੁਰੂ ਜੀ ਨੇ 100 ਰੁਪਈਆ ਪਹਿਲੇ ਦਿਨ ਦਿੱਤਾ ਜਿਸ ਦਿਨ ਮੰਗਿਆ। ਕਹਿੰਦੇ 100 ਨਾਲ ਕੀ ਹੋਏਗਾ, ਕੁਛ ਨਹੀਂ ਹੋਣਾ। ਸਤਿਗੁਰੂ ਜੀ ਕਹਿੰਦੇ ਕੋਈ ਨਹੀਂ, ਸ਼ਰਧਾ ਰੱਖ ਕੇ, ਸਿਦਕ ਰੱਖ ਕੇ ਕੀਰਤਨ ਕਰਦੇ ਰਹੋ, ਗੁਰੂ ਨਾਨਕ ਬਹੁਤ ਕੁਛ ਦੇਵੇਗਾ ਤੁਹਾਨੂੰ। ਪਹਿਲੇ ਦਿਨ ਸਿੱਖ ਭੇਜਿਆ, ਦੂਜੇ ਦਿਨ ਸਿੱਖ ਭੇਜਿਆ, ਤੀਜੇ ਦਿਨ ਸਤਿਗੁਰੂ ਜੀ ਖੁਦ ਗਏ ਕਿ ਭਾਈ ਕੀ ਗੱਲ ਹੈ, ਐਸਾ ਕਿਹੜਾ ਕਾਰਨ ਹੈ ਧਨ ਦੇ ਬਦਲੇ ਤੁਸੀਂ ਗੁਰੂ ਘਰ ਛੱਡ ਦਿੱਤੇ ਕਿ ਬਹੁਤਾ ਧਨ ਨਹੀਂ ਮਿਲਿਆ। ਸਤਿਗੁਰੂ ਜੀ ਕਹਿੰਦੇ ਭਰੋਸਾ ਰੱਖ ਕੇ ਕੀਰਤਨ ਤੇ ਕਰੋ, ਤੁਹਾਡੇ ਖਜ਼ਾਨੇ ਭਰ ਦੇਗਾ ਗੁਰੂ ਨਾਨਕ। ਇਹ ਲਫ਼ਜ਼ ਨੇ ਪੰਜਵੇਂ ਪਾਤਸ਼ਾਹ ਜੀ ਦੇ। ਤੇ ਅੱਗਿਓਂ ਉਸ ਭਾਈ ਬਲਵੰਡ ਜੀ ਕਹਿੰਦੇ ਕਿ ਅਸੀਂ ਤੇ ਵੇਖਿਆ ਨਹੀਂ ਖਜ਼ਾਨਾ ਕਿੱਥੇ ਰੱਖਿਆ, ਸਾਡੇ ਵਾਸਤੇ ਤੇ 100 ਰੁਪਏ ਜੁੜਿਆ। ਬੜੇ ਕਠੋਰ ਬੋਲ ਬੋਲੇ ਗਏ ਉੱਥੇ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਤੁਹਾਨੂੰ ਯਕੀਨ ਹੀ ਨਹੀਂ ਹੈਗਾ, ਵਿਸ਼ਵਾਸ ਹੀ ਨਹੀਂ ਹੈਗਾ, ਤੇ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਕੁਛ ਨਹੀਂ ਕਰ ਸਕਦੇ। ਇਹ ਖਜ਼ਾਨਾ ਐਸਾ ਹੈ, ਇਹ ਅਦ੍ਰਿਸ਼ਟ ਹੈ, ਪ੍ਰਤੱਖ ਨਹੀਂ।
ਤੇ ਜੇ ਤੁਸੀਂ ਇਹ ਭਾਵਨਾ ਦੇ ਨਾਲ ਸੇਵਾ ਕਰਦੇ ਰਹੋਗੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੁਹਾਡੇ ਘਰੇ ਕਿਸੇ ਕਿਸਮ ਦੀ ਕੋਈ ਕਮੀ ਆਉਣ ਹੀ ਨਹੀਂ ਦੇਣਗੇ। ਹੁਣ ਹੰਕਾਰ ਅਗਲਿਆਂ ਦਾ ਸਿਖਰ ਤੇ ਹੈ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਵੀ ਸੁਣਾ ਦਿੱਤਾ। ਕਹਿੰਦੇ ਤੁਹਾਡੀ ਜੈ ਜੈਕਾਰ ਸਾਡੇ ਕਰਕੇ ਹੀ ਹੈ। ਸਤਿਗੁਰੂ ਜੀ ਕਹਿੰਦੇ ਠੀਕ ਹੈ, ਫਿਰ ਰਹੋ ਆਪਣੀ ਜਗ੍ਹਾ ਤੇ। ਅਗਲਿਆਂ ਨੂੰ ਕੋਹੜ ਹੋਇਆ ਸੀ। ਫਿਰ ਭਗਤ ਧੰਨਾ ਜੀ ਕਹਿੰਦੇ ਮੈਨੂੰ ਬਹੁਤਾ ਕੁਛ ਨਹੀਂ ਚਾਹੀਦਾ, ਦਾਲ ਸੀਧਾ ਮੰਗੂ ਘੀਓ, ਦਾਲ ਦੇ ਦਿਓ ਥੋੜ੍ਹੀ, ਆਟਾ ਦੇ ਦਿਓ। ਸੀਧਾ ਦਾ ਅਰਥ ਹੁੰਦਾ ਆਟਾ, ਘਿਓ ਦਾ ਅਰਥ ਹੁੰਦਾ ਘਿਓ। ਦਾਲ ਵੀ ਦੇ ਦਿਓ, ਆਟਾ ਵੀ ਦੇ ਦਿਓ, ਥੋੜ੍ਹਾ ਘਿਓ ਦੇ ਦਿਓ, ਚੰਗੀ ਰੋਟੀ ਚੋਪੜ ਕੇ ਖਾ ਲਾਂਗੇ। ਹਮਰਾ ਖੁਸ਼ੀ ਕਰੇ ਨਿਤ ਜੀਓ, ਜਿਹਦੇ ਨਾਲ ਸਾਡਾ ਅੰਦਰ ਖੁਸ਼ ਹੋ ਜਾਵੇ, ਬਹੁਤਾ ਨਹੀਂ ਚਾਹੀਦਾ, ਦਾਲ ਰੋਟੀ ਭਾਵ ਗੁਜ਼ਾਰਾ ਕਹਿ ਲਓ ਕਿ ਜੀਵਨ ਦਾ ਨਿਰਵਾਹ ਹੋ ਸਕੇ ਜਿਹਦੇ ਨਾਲ। ਪਨੀਆਂ ਸਾਧਨ ਨੀਕਾ, ਜੁੱਤੀ ਵੀ ਚਾਹੀਦੀ ਹੈ ਜੀ। ਪਨੀਆਂ ਦਾ ਅਰਥ ਹੁੰਦਾ ਜੁੱਤੀ, ਜੁੱਤੀ ਵੀ ਚਾਹੀਦੀ। ਸਾਧਨ ਦਾ ਅਰਥ ਹੈ ਕੱਪੜਾ, ਤੁਹਾਡੇ ਤੋਂ ਕੱਪੜਾ ਵੀ ਚਾਹੀਦਾ। ਨੀਕਾ ਤੋਂ ਭਾਵ ਚੰਗਾ, ਚੰਗੀ ਜੁੱਤੀ, ਚੰਗਾ ਕੱਪੜਾ ਵੀ ਚਾਹੀਦਾ। ਅਨਾਜ ਮੰਗੂ ਸਤ ਸੀਕਾ, ਜਿਹੜੀ ਫਸਲ ਦੇਣੀ ਹੈ ਤੁਸੀਂ ਮੈਨੂੰ, ਅਨਾਜ ਮੈਨੂੰ ਐਸਾ ਚਾਹੀਦਾ ਕਿ 7 ਵਾਰੀ ਜਿਸ ਪੈਲੀ ਨੂੰ ਵਾਹਿਆ ਹੋਵੇ, ਉਸ ਪੈਲੀ ਦੇ ਵਿੱਚੋਂ, ਉਸ ਖੇਤ ਵਿੱਚੋਂ ਮੈਨੂੰ ਅਨਾਜ ਚਾਹੀਦਾ। ਮੇਰੀ ਮੰਗ ਕੋਈ ਬਹੁਤੀ ਨਹੀਂ ਹੈ, ਇਹ ਤੇ ਰੋਜ਼ ਵਾਸਤੇ ਹੈ। ਗਊ ਭੈਂਸ ਮੰਗੂ ਲਵੇਰੀ, ਗਾਂ ਵੀ ਚਾਹੀਦੀ ਹੈ, ਮੱਝ ਵੀ ਚਾਹੀਦੀ ਹੈ, ਉਹ ਵੀ ਲਵੇਰੀ। ਲਵੇਰੀ ਤੋਂ ਭਾਵ ਹੁੰਦਾ ਜਿਹੜੀ ਦੁੱਧ ਦੇ ਰਹੀ। ਇੱਕ ਤਾਜਨ ਤੁਰੀ ਚੰਗੇਰੀ, ਹੁਣ ਸਵਾਰੀ ਵਾਸਤੇ ਕਿਤੇ ਆਉਣਾ ਜਾਣਾ ਹੈ ਤੇ ਅਰਬੀ ਘੋੜੀ ਵੀ ਚਾਹੀਦੀ ਚੰਗੀ। ਘਰ ਕੀ ਗੀਹਨ ਚੰਗੀ, ਹੁਣ ਘਰ ਦੇ ਵਿੱਚ ਇਸਤਰੀ ਵੀ ਚੰਗੀ ਚਾਹੀਦੀ, ਭਾਵ ਸ਼ੁਭ ਗੁਣਾਂ ਵਾਲੀ, ਸੁਹੱਪਣ ਵਾਲੀ, ਚੰਗੇ ਗੁਣਾਂ ਵਾਲੀ ਇਸਤਰੀ ਵੀ ਤੁਹਾਡੇ ਤੋਂ ਮੈਂ ਮੰਗਦਾ। ਭਾਵ ਜਿਹੜਾ ਹੈ ਜੋ ਮੇਰੀ ਪਤਨੀ ਹੋਵੇ ਉਹ ਸ਼ੁਭ ਗੁਣਾਂ ਵਾਲੀ ਹੋਵੇ, ਚੰਗੇ ਗੁਣਾਂ ਵਾਲੀ, ਘਰ ਨੂੰ ਬਣਾਉਣ ਵਾਲੀ।
ਜਨ ਧੰਨਾ ਲੇਵੈ ਮੰਗੀ, ਦਾਸ ਧੰਨਾ ਰੱਬ ਜੀ ਤੁਹਾਡੇ ਕੋਲੋਂ ਇਹ ਦਾਤ ਮੰਗਦਾ ਹੈ, ਕਿਉਂਕਿ ਇਹ ਰੋਜ਼ ਦੀ ਹੈ। ਇੱਥੇ ਧਨ ਦਾ ਜ਼ਿਕਰ ਨਹੀਂ ਵੇਖੋ, ਕਿਉਂਕਿ ਧਨ ਨਾਲ ਇਹ ਚੀਜ਼ਾਂ ਆਉਣੀਆਂ ਨੇ। ਤੇ ਭਗਤ ਜੀ ਨੇ ਇਹੋ ਹੀ ਚੀਜ਼ਾਂ ਨੂੰ ਰੱਬ ਤੋਂ ਮੰਗ ਲਿਆ ਤੇ ਸਪਸ਼ਟ ਇਹ ਕੀਤਾ ਹੈ ਸੰਸਾਰ ਨੂੰ ਕਿ ਸੰਸਾਰ ਦੇ ਲੋਕੋ, ਅਸਲ ਦੇ ਵਿੱਚ ਜਿਹੜਾ ਹੈ ਜੋ ਜੀਵਨ ਦਾ ਨਿਰਵਾਹ ਜਿੰਨੇ ਕੁ ਨਾਲ ਚੱਲ ਸਕੇ ਉਨੀ ਕੁ ਮੰਗ ਜਿਹੜਾ ਹੈ ਗੁਰੂ ਅੱਗੇ ਰੱਖਿਆ ਕਰੋ। ਜੋੜਨ ਦਾ ਯਤਨ ਕਰੋਗੇ ਕੁਛ ਦੁਖਦਾਈ ਹੋਏਗੀ ਜ਼ਿੰਦਗੀ, ਜ਼ਿੰਦਗੀ ਵਿੱਚ ਪਰੇਸ਼ਾਨੀ ਆਏਗੀ। ਤੇ ਜੇ ਸੋਹਣਾ ਨਿਰਵਾਹ ਰੋਜ਼ ਦਾ ਚੱਲ ਜਾਵੇ, ਇਹ ਤੋਂ ਵਧੀਆ ਕੀ ਹੈ। ਇਸ ਲਈ ਜਿਹੜਾ ਇਹ ਸਿੱਖਿਆ ਵੀ ਸਾਨੂੰ ਆਪਣੇ ਹਿਰਦੇ ਵਿੱਚ ਰੱਖਣੀ ਚਾਹੀਦੀ ਹੈ, ਜੋ ਗੁਰੂ ਅਮਰਦਾਸ ਸਾਹਿਬ ਜੀ ਨੇ ਵੀ ਸਾਨੂੰ ਬਖਸ਼ੀ ਹੈ। ਖਾਣ ਨੂੰ ਥੁੜੇ ਨਾ, ਬਹੁਤਾ ਜੁੜੇ ਨਾ, ਖਾਲੀ ਕੋਈ ਮੁੜੇ ਨਾ। ਖਾਣ ਨੂੰ ਥੁੜੇ ਨਾ, ਬਹੁਤਾ ਜੁੜੇ ਨਾ, ਖਾਲੀ ਕੋਈ ਮੁੜੇ ਨਾ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।